ਸਰੀਰ ਦੀਆਂ ਤਿੰਨ ਅਵਸਥਾਵਾਂ ਨੇ, ਆਪਾਂ ਦੇਖਦੇ ਹਾਂ ਜੀ, ਬਚਪਨ, ਜਵਾਨੀ ਤੇ ਬੁਢਾਪਾ। ਮਨ ਦੀਆਂ ਵੀ ਤਿੰਨ ਅਵਸਥਾਵਾਂ ਨੇ। ਮਨ ਦੀਆਂ ਵੀ ਤਿੰਨ ਅਵਸਥਾਵਾਂ ਬਾਣੀ ਨੇ ਦੱਸੀਆਂ ਨੇ, ਅਚੇਤ, ਸੁਚੇਤ, ਉਨਮਨ। ਤਿੰਨ ਅਵਸਥਾਵਾਂ ਨੇ ਮਨ ਦੀਆਂ। ਜਿਵੇਂ ਸਰੀਰ ਦੀਆਂ ਤਿੰਨ ਅਵਸਥਾਵਾਂ ਨੇ ਨਾ, ਬਚਪਨ ਵਿੱਚ ਅਸੀਂ ਆਹਨੇ ਆਂ ਅਜੇ ਬਾਲ ਹੈ, ਇਹਨੂੰ ਸਮਝ ਹੀ ਕੁਝ ਨਹੀਂ ਹੈ, ਅਜੇ ਬੱਚਾ ਹੈ। ਜਿਸ ਵਕਤ ਮਨ ਅਚੇਤ ਅਵਸਥਾ ਵਿੱਚ ਹੁੰਦਾ ਹੈ ਨਾ, ਇਹ ਮਨ ਬਚਪਨੇ ਵਿੱਚ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਬਚਨ ਕਰਦੇ ਨੇ, ਪਹਿਲੇ ਪਹਿਰੇ ਰਹਿਨ ਕੇ ਵਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤ। ਇਹ ਅਚੇਤ ਅਵਸਥਾ ਹੈ, ਕੋਈ ਸਮਝ ਹੀ ਨਹੀਂ ਹੈ ਮਨ ਨੂੰ, ਅਜੇ ਬੱਚਾ ਹੈ ਤੇ ਬੱਚਿਆਂ ਦੀ ਤਰ੍ਹਾਂ ਚੱਲੀ ਜਾ ਰਿਹਾ, ਚੰਚਲਤਾ ਮਨ ਦੇ ਅੰਦਰ। ਹਜ਼ੂਰ ਦੀ ਬਾਣੀ ਪੜ੍ਹੋ, ਚੰਚਲ ਮਤ ਬਾਰਕ ਬਪੁਰੇ ਕੀ ਸਰਪ ਅਗਨ ਕਰ ਮੇਲੈ। ਇਹ ਚੰਚਲ ਮਤ ਹੈ, ਅਚੇਤ ਹੈ, ਅਜੇ ਰੱਬ ਦੇ ਬਾਰੇ ਕੋਈ ਸਮਝ ਹੀ ਨਹੀਂ ਹੈ। ਜਿਵੇਂ ਬੱਚੇ ਨੂੰ ਜ਼ਿੰਮੇਵਾਰੀਆਂ ਦੀ ਸਮਝ ਨਹੀਂ ਹੁੰਦੀ, ਜਿਵੇਂ ਬੱਚਾ ਬਿਲਕੁਲ ਚਿੰਤਾ, ਫਿਕਰ, ਝੋਰਿਆਂ ਤੋਂ ਨਿਰਲੇਪ ਹੈ, ਮਨ ਵੀ ਅਚੇਤ ਅਵਸਥਾ ਵਿੱਚ ਇਹੋ ਜਿਹਾ ਹੀ ਹੁੰਦਾ, ਇਹਨੂੰ ਰੱਬ ਦੀ ਕੋਈ ਸਮਝ ਨਹੀਂ ਹੈ, ਅਚੇਤ ਹੈ। ਅਚੇਤ ਤੋਂ ਬਾਅਦ ਸੁਚੇਤ ਅਵਸਥਾ ਆਉਂਦੀ ਹੈ। ਜਿਵੇਂ ਬਚਪਨ ਤੋਂ ਬਾਅਦ ਜਵਾਨੀ ਆ ਜਾਂਦੀ ਹੈ ਤਨ ਦੇ ਉੱਤੇ। ਜਦੋਂ ਜਵਾਨੀ ਆਉਂਦੀ ਹੈ ਨਾ, ਉਦੋਂ ਵੀ ਕੋਈ ਬੱਚਾ ਗਲਤੀ ਕਰੇ ਨਾ ਤੇ ਘਰ ਦੇ ਮਾਂ ਪਿਓ ਕਹਿੰਦੇ, ਹੁਣ ਤੂੰ ਸਿਆਣਾ ਹੋ ਗਿਆ, ਥੋੜ੍ਹਾ ਜਿਹਾ ਧਿਆਨ ਕਰਿਆ ਕਰ, ਹੁਣ ਤੇ ਤੈਨੂੰ ਸਮਝ ਜਾਣਾ ਚਾਹੀਦਾ, ਹੁਣ ਤੇ ਤੇਰੇ ਵਰਗੇ ਬੱਚੇ ਤੇ ਬੜਾ ਕੁਝ ਕਮਾ ਕੇ ਘਰ ਲਿਆਉਂਦੇ ਨੇ, ਤੇਰੇ ਜਿੱਡੇ ਬਾਲ ਬਾਹਰ ਮਿਹਨਤ ਕਰਦੇ ਨੇ, ਮੁਸ਼ੱਕਤ ਕਰਦੇ ਨੇ, ਕਮਾਈ ਕਰਦੇ ਨੇ, ਪੜ੍ਹਾਈ ਲਿਖਾਈ ਕਰਦੇ ਨੇ, ਜ਼ਿੰਮੇਦਾਰੀਆਂ ਸੰਭਾਲਦੇ ਨੇ, ਪੁੱਤਰ ਤੂੰ ਤੇ ਸਿਆਣਾ ਹੋ ਗਿਆ, ਜਵਾਨ ਹੋ ਗਿਆ। ਜਵਾਨੀ ਦੇ ਪਹਿਰੇ ਵਿੱਚ ਬੰਦੇ ਅੰਦਰ ਸੁਚੇਤਤਾ ਆ ਜਾਂਦੀ ਹੈ। ਧਿਆਨ ਰੱਖਿਆ ਜੇ, ਸਿਆਣਾ ਬਣ ਜਾਂਦਾ ਬੰਦਾ, ਜ਼ਿੰਮੇਵਾਰੀਆਂ ਸਮਝਦਾ ਹੈ। ਜਦੋਂ ਮਨ ਅਚੇਤ ਅਵਸਥਾ ਤੋਂ ਸੁਚੇਤ ਅਵਸਥਾ ਵਿੱਚ ਆਉਂਦਾ ਹੈ, ਬਚਪਨ ਤੋਂ ਜਵਾਨੀ ਵਿੱਚ ਆ ਗਿਆ, ਸੁਚੇਤ ਹੋ ਗਿਆ, ਉਸ ਅਵਸਥਾ ਵਿੱਚ ਮਨ ਨੂੰ ਪਤਾ ਲੱਗ ਜਾਂਦਾ ਮੇਰੀ ਜ਼ਿੰਮੇਵਾਰੀ ਕੀ ਹੈ। ਸੁਚੇਤ ਮਨ ਜਿਹੜਾ ਹੈ ਨਾ, ਉਹ ਕਦੀ ਵੀ ਗਲਤੀਆਂ ਨਹੀਂ ਕਰਦਾ, ਉਹ ਪਰਮਾਰਥ ਮਾਰਗ ਤੇ ਤੁਰਨ ਦਾ ਯਤਨ ਕਰਦਾ ਹੈ ਤੇ ਜ਼ਿੰਮੇਦਾਰੀ ਨਾਲ ਆਪਣੇ ਜੀਵਨ ਨੂੰ ਸ਼ਿੰਗਾਰਦਾ ਹੈ ਰੱਬੀ ਗੁਣਾਂ ਦੇ ਨਾਲ। ਇਹ ਸੁਚੇਤ ਮਨ ਦੀ ਨਿਸ਼ਾਨੀ ਹੈ। ਸੁਚੇਤ ਤੋਂ ਬਾਅਦ ਫਿਰ ਉਨਮਨ ਅਵਸਥਾ ਆਉਂਦੀ ਹੈ। ਉਨਮਨ, ਅੰਮ੍ਰਿਤ ਬਾਣੀ ਵਿੱਚ ਸਾਹਿਬ ਨੇ ਕਿਹਾ, ਇਹ ਮਨ ਲੈ ਜੋ ਉਨਮਨ ਰਹੈ। ਇਸ ਮਨ ਨੂੰ ਕੋਈ ਉਨਮਨ ਅਵਸਥਾ ਵਿੱਚ ਲੈ ਜਾਏ। ਉਨਮਨ ਦਾ ਅਰਥ ਹੈ ਜੀ ਨਿਰਲੇਪ ਹੋ ਜਾਣਾ।
ਜਿਵੇਂ ਬੰਦਾ ਬਚਪਨ ਵਿੱਚ ਅਚੇਤ ਹੈ, ਜਵਾਨੀ ਵਿੱਚ ਸੁਚੇਤ ਹੋ ਗਿਆ, ਤੇ ਜੇ ਬੁਢਾਪੇ ਵਿੱਚ ਵੀ ਪਹੁੰਚ ਕੇ ਬੰਦਾ ਅਚੇਤ ਹੀ ਹੈ, ਸੁਚੇਤ ਵੀ ਨਹੀਂ ਹੋਇਆ, ਤੇ ਮਾਫ ਕਰਿਆ ਜੇ, ਜ਼ਿੰਦਗੀ ਅਜਾਈਂ ਚਲੀ ਜਾਏਗੀ। ਇਹ ਪੜਾਅ ਜਿਹੜੇ ਨੇ ਨਾ ਜੀਵਨ ਦੇ, ਬੇਸਮਝੀ ਤੋਂ ਸਮਝ ਆ ਜਾਣੀ, ਮਤਲਬ ਬਚਪਨ ਤੋਂ ਜਵਾਨੀ ਆ ਜਾਣੀ, ਸਮਝ ਆ ਗਈ। ਤੇ ਜੇ ਸਮਝ ਆਉਣ ਤੋਂ ਬਾਅਦ ਵੀ ਗਲਤੀਆਂ ਕਰੀ ਜਾਏ, ਬੁਢਾਪਾ ਆ ਗਿਆ, ਅਜੇ ਵੀ ਉਹ ਗਲਤੀਆਂ ਕਰੀ ਜਾਂਦਾ ਹੈ, ਤੇ ਇਹਦਾ ਮਤਲਬ ਕੁਝ ਵੀ ਜ਼ਿੰਦਗੀ ਤੋਂ ਸਿੱਖਿਆ ਨਹੀਂ ਹੈ। ਜਦੋਂ ਪਤਾ ਲੱਗ ਗਿਆ, ਸਮਝ ਆ ਗਈ, ਜਵਾਨੀ ਦੇ ਵਿੱਚ ਜੀਵਨ ਦੀ ਹਕੀਕਤ ਦਾ ਪਤਾ ਲੱਗ ਗਿਆ, ਹਮ ਆਦਮੀ ਹਾਂ ਇੱਕ ਦਮੀ, ਹੁਣ ਮਾਇਆ ਦੇ ਮੋਹ ਦੀ ਪਕੜ ਛੱਡ ਦੇਣੀ ਚਾਹੀਦੀ ਹੈ। ਬੁਢਾਪਾ ਆ ਗਿਆ, ਹੁਣ ਪਤਾ ਲੱਗ ਗਿਆ ਵੀ ਇਹ ਦੁਨੀਆ ਵਿੱਚ ਸਦਾ ਥੋੜ੍ਹੇ ਬੈਠੇ ਰਹਿਣਾ। ਹੁਣ ਮਨ ਦੀ ਪਕੜ ਨੂੰ ਢਿੱਲਿਆਂ ਕਰਕੇ ਪਰਮਾਤਮਾ ਵਾਲੇ ਪਾਸੇ ਤੋਰ ਦੇਵੇ। ਇਹ ਬੁਢਾਪੇ ਦੀ ਨਿਸ਼ਾਨੀ ਹੈ, ਰੱਬ ਦੀ ਬੰਦਗੀ ਕਮਾਣ ਲੱਗ ਪੈਂਦਾ ਬੰਦਾ। ਜੇ ਇੱਥੇ ਪਹੁੰਚ ਕੇ ਵੀ ਨਹੀਂ ਕਮਾਂਦਾ ਪਿਆ ਨਾ, ਫਿਰ ਧਿਆਨ ਰੱਖਿਆ ਜੇ, ਅਜੇ ਨਾ ਸੁਚੇਤ ਹੋਇਆ ਏ, ਨਾ ਹੀ ਉਨਮਨ ਅਵਸਥਾ ਵਿੱਚ ਪਹੁੰਚਿਆ, ਅਜੇ ਅਚੇਤਤਾ ਵਿੱਚ ਜੀ ਰਿਹਾ। ਮੈਂ ਬੇਨਤੀ ਕਰ ਰਿਹਾ, ਜਿਵੇਂ ਤਨ ਦੀਆਂ ਤਿੰਨ ਅਵਸਥਾਵਾਂ ਨੇ ਨਾ, ਬਚਪਨ, ਜਵਾਨੀ ਤੇ ਬੁਢਾਪਾ, ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਨ, ਇਹ ਬਾਹਰ ਦੇ ਸਰੀਰ ਦੀ ਗੱਲ ਹੈ। ਪਰ ਅੰਦਰਲੇ ਮਨ ਦੀਆਂ ਤਿੰਨ ਅਵਸਥਾਵਾਂ ਨੇ, ਅਚੇਤ, ਸੁਚੇਤ ਤੇ ਉਨਮਨ।